Five, six, seven, eight, balance. One, two, four. So from Sasangasana Vrikasana forward bend. One, two, three,
5, 6, 7, 8, 9, 10. Massage करते हुए, पेशी मसल्स पे मसाज करते हुए।
ਹਾਂਜੀ ਦੋਸਤੋ, The Postmail ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਤੁਹਾਨੂੰ ਉਸ ਜਗ੍ਹਾ ਤੇ ਲੈ ਕੇ ਆਏ ਹਾਂ ਜਿੱਥੇ ਤੁਹਾਨੂੰ ਪਤਾ ਲੱਗੇਗਾ ਕਿ ਅਸਲ ਦੇ ਵਿੱਚ ਯੋਗਾ ਜਾਂ ਯੋਗ ਹੁੰਦਾ ਕੀ ਹੈ, ਤੇ ਆਪਾਂ ਜਾਣਕਾਰੀ ਲਵਾਂਗੇ ਬਾਈ ਮਨਿਕ ਡੇਮਲਾ ਜੀ ਤੋਂ, ਜਿਹੜੇ ਕਿ ਅਬੋਹਰ ਦੇ ਵਿੱਚ ਦਾ ਯੋਗਾ ਸਪੇਸ ਨਾਂ ਦਾ ਇੰਸਟੀਚਿਊਟ ਚਲਾਉਂਦੇ ਆ, ਜਿੱਥੇ ਤੁਹਾਨੂੰ ਜਾਣਕਾਰੀ ਦਿੰਦੇ ਆ ਕਿ ਯੋਗ ਹੈ ਜਿਹੜਾ ਉਹ ਕਿਵੇਂ ਕਰਨਾ ਚਾਹੀਦਾ ਹੈ ਤੇ ਉਹਦਾ ਕੀ ਜਿਹੜਾ ਫਾਇਦਾ ਆਪਣੇ ਸਰੀਰਕ ਤੇ ਮਾਨਸਿਕ ਤੌਰ ਤੇ ਮਿਲਦਾ ਹੈ। ਤੇ ਸਭ ਤੋਂ ਪਹਿਲਾਂ ਬਾਈ ਦਾ ਸਵਾਗਤ ਕਰਦੇ ਹਾਂ, ਬਾਈ ਮਨਿਕ ਡੇਮਲਾ ਜੀ, ਜਿਹੜੇ ਕਿ ਯੋਗਾ ਮਾਹਿਰ ਨੇ, ਯੋਗਾ ਦੇ ਕੋਚ ਨੇ, ਉਹਨਾਂ ਤੋਂ ਜਾਣਕਾਰੀ ਲੈਂਦੇ ਹਾਂ। ਹਾਂਜੀ ਬਾਈ ਜੀ, ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ।
ਬਾਈ, ਸਭ ਤੋਂ ਪਹਿਲਾ ਸਵਾਲ ਕਿ ਅਸਲ ਦੇ ਵਿੱਚ ਯੋਗਾ ਹੈ ਕੀ?
ਐਕਚੁਅਲੀ ਯੋਗਾ ਤਾਂ ਬਹੁਤ ਪੁਰਾਣੀ ਪੱਧਤੀ ਹੈ, 5000 ਸਾਲ, 7000 ਸਾਲ ਪੁਰਾਣੀ, ਪਰ ਅਸੀਂ ਹਲੇ ਤੱਕ ਉਹਨੂੰ ਅੱਛੀ ਤਰ੍ਹਾਂ ਸਮਝ ਨਹੀਂ ਪਾਏ। ਹਲੇ ਸਿਰਫ ਉਹਨੂੰ ਇੱਕ ਸਰੀਰਕ ਵਿਆਯਾਮ ਸਮਝ ਕੇ ਅਸੀਂ ਜਗ੍ਹਾ ਜਗ੍ਹਾ ਤੇ ਪਾਰਕਾਂ ਦੇ ਵਿੱਚ ਕਰ ਰਹੇ ਹਾਂ, ਲੇਕਿਨ ਉਹਦਾ ਲਾਭ ਪੂਰਾ ਨਹੀਂ ਮਿਲ ਰਿਹਾ ਸਾਨੂੰ। ਉਹਦਾ ਕਾਰਨ ਹੈ ਕਿਉਂਕਿ ਅਸੀਂ ਇਹਨੂੰ ਸਿਰਫ ਇੱਕ ਹੱਥ ਹਿਲਾਣਾ ਜਾਂ ਸਿਰ ਦੇ ਭਾਰ ਖੜੇ ਹੋ ਜਾਣਾ ਜਾਂ ਕੋਈ ਹੋਰ ਪੇਟ ਨੂੰ ਅੰਦਰ ਬਾਹਰ ਕਰਨਾ, ਇਹੋ ਜਿਹੀ ਚੀਜ਼ਾਂ ਸਮਝ ਕੇ ਇਹਨੂੰ ਕਰਨ ਲੱਗ ਗਏ। ਸ਼ਾਇਦ ਇਹਦਾ ਕੁਝ 5-10% ਫਾਇਦਾ ਸਾਨੂੰ ਮਿਲਿਆ ਵੀ ਹੋਵੇ, ਲੇਕਿਨ ਅਸੀਂ ਇਹਨੂੰ ਪੂਰਾ ਨਹੀਂ ਜਾਣ ਪਾਏ, ਕਿਉਂਕਿ ਇਹਦਾ ਪੂਰਾ ਜਿਹੜੀ ਯੋਗ ਹੈ ਨਾ, ਉਹ ਖਾਲੀ ਸਰੀਰ ਤੇ ਕੰਮ ਕਰਨਾ ਨਹੀਂ ਹੈ। ਉਹ ਸਾਡੇ ਮਨ, ਸਾਡੇ ਇਮੋਸ਼ਨਸ, ਸਾਡੇ ਭਾਵ, ਸਾਡੀ ਹਰ ਤਰ੍ਹਾਂ ਦੀ ਦਿਨਚਰਿਆ, ਉਹ ਸਾਡਾ ਇੱਕ ਲਾਈਫ ਸਟਾਈਲ ਹੈ। ਉਹਨੂੰ ਸਿਰਫ ਇੱਕ ਘੰਟੇ ਦਾ ਪ੍ਰੋਗਰਾਮ ਨਾ ਸਮਝ ਕੇ ਮੈਟ ਦੇ ਉੱਤੇ ਐਕਸਰਸਾਈਜ਼ ਨਾ ਕਰੋ, ਬਲਕਿ ਉਹਦੀ ਜਿਹੜੀ ਨੌਲੇਜ ਹੈ, ਉਹਦਾ ਜਿਹੜੇ ਪੁਰਾਣੇ ਸਾਡੇ ਗ੍ਰੰਥ ਹੈ ਜਿਨ੍ਹਾਂ 'ਚ ਉਹਦਾ ਦੱਸਿਆ ਗਿਆ ਹੈ, ਉਹਨੂੰ ਪੂਰਾ ਐਜ਼ ਏ ਲਾਈਫ ਸਟਾਈਲ ਯੋਗਾ ਨੂੰ ਅਪਣਾਓ, ਨਾ ਕਿ ਸਿਰਫ ਯੋਗਾ ਨੂੰ ਸਿਰਫ ਆਸਨ ਤੱਕ ਹੀ ਰੱਖੋ।
ਵੈਸੇ ਬਾਈ ਜੀ, ਜਿਵੇਂ ਯੋਗਾ ਨੂੰ ਸਮਝਿਆ ਹੀ ਜਾਂਦਾ ਹੈ ਕਿ ਸਰੀਰਕ ਕਸਰਤ ਦੇ ਤੌਰ ਤੇ, ਤੇ ਜੇਕਰ ਤੁਸੀਂ ਹੁਣ ਜਿਵੇਂ ਕਹਿੰਦੇ ਹੋ ਵੀ ਇਹ ਆਤਮਾ ਤੇ ਜਿਹੜੀ ਮਾਨਸਿਕ ਸਥਿਤੀ ਹੈ ਆਪਣੀ, ਉਹਦੇ ਵਾਸਤੇ ਵੀ ਯੋਗਾ ਹੈਗਾ, ਉਹਦਾ ਕੀ ਜਿਹੜਾ ਮਤਲਬ ਹੈ?
ਕਿਉਂਕਿ ਨਾ ਜੇ ਆਪਾਂ ਯੋਗਾ ਦੇ ਜਿਹੜੇ ਵੀ ਗ੍ਰੰਥ ਲਿਖੇ ਗਏ ਹੈ, ਉਹਦੇ ਵਿੱਚ ਪਤੰਜਲੀ ਯੋਗ ਸੂਤਰ ਸਭ ਤੋਂ ਵਧੀਆ ਕਿਤਾਬ ਜਿਹੜੀ ਹੈ ਆਪਾਂ ਕਹਿ ਸਕਦੇ ਹਾਂ, ਜਾਂ ਸੂਤਰ ਜਿਹਨੂੰ ਆਪਾਂ ਕਹਿ ਸਕਦੇ ਹਾਂ, ਉਹ ਹੈਗੇ। ਉਹਦੀ ਪਹਿਲੀ ਲਾਈਨ ਹੀ ਲਿਖੀ ਹੈ ਕਿ ਯੋਗਾ ਚਿੱਤ ਵ੍ਰਿਤੀ ਨਿਰੋਧਾ, ਯਾਨੀ ਕਿ ਯੋਗਾ ਮਨ ਦੀਆਂ ਜਿਹੜੀਆਂ ਵ੍ਰਿਤੀਆਂ ਹੈ ਨਾ, ਉਹਨੂੰ ਕੰਟਰੋਲ ਕਰਦਾ ਹੈ, ਉਹਨੂੰ ਘਟਾਉਂਦਾ ਹੈ।
ਤੇ ਉਹਦੇ ਵਿੱਚ 197 ਸੂਤਰ ਹੈ, ਜਿਹਦੇ ਵਿੱਚ ਸਿਰਫ ਦੋ ਹੀ ਸੂਤਰ ਜੇ ਅਜਿਹੇ ਹੈ ਜਿਹੜੇ ਕਿ ਸਰੀਰ ਦੀ ਗੱਲ ਕਰਦੇ। ਬਾਕੀ 194 95 ਸੂਤਰ ਸਾਡੇ ਮਨ ਨੂੰ ਕਿਵੇਂ ਸਾਧਿਆ ਜਾਵੇ, ਕਿਉਂਕਿ ਆਪਣੇ ਗੁਰੂ ਸਾਹਿਬਾਨ ਨੇ ਵੀ ਕਿਹਾ ਸੀ, ਮਨ ਜੀਤੇ ਤਾਂ ਜਗ ਜੀਤ। ਮਨ ਨੂੰ ਜੀਤਣਾ ਔਖਾ ਹੈ, ਕਿਉਂਕਿ ਸਰੀਰ ਨੂੰ ਅਸੀਂ ਜਿੱਤ ਨਹੀਂ ਸਕਦੇ। ਸਰੀਰ ਦੀ ਇੱਕ ਲਿਮਿਟੇਸ਼ਨ ਹੈ, ਉਹਨੇ ਏਜ ਦੇ ਅਕੋਰਡਿੰਗਲੀ, ਆਪਦੇ ਖਾਣ ਪਾਨ ਦੇ ਲਾਈਫ ਸਟਾਈਲ ਦੇ ਅਕੋਰਡਿੰਗਲੀ ਬੁੱਢਾ ਹੋਣਾ ਹੈ। ਲੇਕਿਨ ਸਰੀਰ ਚੱਲਦਾ ਕਿਹਦੇ ਤੇ ਹੈ? ਮਨ ਦੇ ਕਹੇ ਤੇ ਚੱਲਦਾ। ਜੇ ਸਾਡਾ ਮਨ ਖੁਸ਼ ਰਹੇਗਾ, ਜੇ ਸਾਡਾ ਮਨ ਰਿਲੈਕਸ ਰਹੇਗਾ, ਤਾਂ ਹੀ ਅਸੀਂ ਸਰੀਰਕ ਤੌਰ ਤੇ ਵੀ ਸਵਸਥ ਹੋ ਸਕਾਂਗੇ।
ਤਾਂ ਇੱਕ ਜਿਵੇਂ ਲੋਕ ਅਜੋਕੇ ਸਮੇਂ ਦੇ ਵਿੱਚ ਆਪਾਂ ਕਹਿ ਲਈਏ ਸਰੀਰਕ ਜਿਹੜੀਆਂ ਬਿਮਾਰੀਆਂ ਉਹਦੇ ਤੱਕ ਵੀ ਜਿਹੜਾ ਉਹਦੇ 'ਚ ਵੀ ਜਕੜੇ ਹੋਏ ਆ, ਪਰ ਕਿਤੇ ਨਾ ਕਿਤੇ ਜਿਹੜੀ ਮਾਨਸਿਕ ਸਥਿਤੀ ਹੈ ਉਹ ਬੜੀ ਖਰਾਬ ਹੋ ਰਹੀ ਹੈ, ਡਿਪਰੈਸ਼ਨ ਹੈ ਜਿਹੜਾ ਉਹ ਬੜਾ ਵੱਧ ਰਿਹਾ। ਤਾਂ ਉਹਦੇ ਨਾਲ ਉਹਦਾ ਕੀ ਕਾਰਨ ਮੰਨਦੇ ਹੋ? ਇੱਕ ਤਾਂ ਇੱਕ ਜੇ ਦੂਸਰੀ ਆਪਾਂ ਉਹਦੇ ਇਲਾਜ ਦੀ ਗੱਲ ਕਰੀਏ ਤਾਂ ਯੋਗਾ ਨਾਲ ਡਿਪਰੈਸ਼ਨ ਤੋਂ ਮੁਕਤੀ ਜਾਂ ਮਨ 'ਤੇ ਬੜੇ ਬੋਝ ਹੁੰਦੇ ਆ, ਉਹਦੇ ਤੋਂ ਵੀ ਮੁਕਤੀ ਮਿਲਦੀ ਹੈ?
ਬਿਲਕੁਲ ਬਿਲਕੁਲ। ਯੋਗਾ ਜੋ ਹੈ ਨਾ, ਉਹ ਖਾਲੀ ਮੈਂ ਪਹਿਲੇ ਵੀ ਕਿਹਾ ਸਾਰੇ ਸਰੀਰ ਤੇ ਨਹੀਂ ਕੰਮ ਕਰਦਾ, ਉਹ ਸਾਡੇ ਮਨ ਤੇ, ਸਾਡੇ ਇਮੋਸ਼ਨਸ ਤੇ ਕੰਮ ਕਰਦਾ। ਇੱਕ ਚੀਜ਼ ਹੈ ਕਿ ਜੇ ਆਪਣਾ ਮਨ ਸਟਰੋਂਗ ਹੋਏਗਾ ਨਾ, ਤਾਂ ਆਪਣਾ ਸਰੀਰ ਵੀ ਸਟਰੋਂਗ ਹੋਏਗਾ। ਜੇ ਆਪਣਾ ਮਨ ਕਮਜ਼ੋਰ ਹੈ ਨਾ, ਤਾਂ ਤੁਸੀਂ ਦੇਖ ਲਓ ਕਿ ਜਦੋਂ ਆਪਣਾ ਕੋਈ ਚੀਜ਼, ਕਿਸੇ ਕੰਮ ਦਾ ਮਨ ਨਹੀਂ ਕਰਦਾ, ਤਾਂ ਆਪਾਂ ਉਹ ਨਹੀਂ ਕਰਦੇ। ਤਾਂ ਸਾਡਾ ਜਿਹੜਾ ਕਿੰਗ ਹੈ ਨਾ, ਸਾਡਾ ਜਿਹੜਾ ਰੂਲ ਕਰਨ ਵਾਲਾ ਹੈ ਸਾਡੀ ਬਾਡੀ ਨੂੰ, ਉਹ ਸਾਡਾ ਮਨ ਹੈ। ਜੇ ਅਸੀਂ ਯੋਗਾ ਨਾਲ, ਯੋਗਾ ਦਾ ਮਤਲਬ ਹੈ ਜੁੜਨਾ, ਜੁੜਨ ਦੇ ਵਿੱਚ ਦੋ ਚੀਜ਼ਾਂ, ਤਿੰਨ ਚੀਜ਼ਾਂ ਵੀ ਹੋ ਸਕਦੀਆਂ, ਜਿਵੇਂ ਸਾਡਾ ਸਰੀਰ, ਸਾਡਾ ਮਨ, ਸਾਡਾ ਦਿਮਾਗ, ਉਹ ਇੱਕੋ ਜਗ੍ਹਾ ਜਦੋਂ ਕੰਮ ਕਰਦਾ ਹੈ ਨਾ, ਇੱਕੋ ਪਾਸੇ, ਉਹਨੂੰ ਯੋਗਾ ਕਹਿੰਦੇ ਆ। ਇਹਦੇ ਵਿੱਚ ਸਾਡੇ ਸਾਹ ਦਾ ਬਹੁਤ ਵੱਡਾ ਰੋਲ ਹੈ। ਅਸੀਂ ਜਦੋਂ ਪਹਿਲੀ ਵਾਰੀ ਜਨਮ ਲੈਂਦੇ ਹਾਂ ਤਾਂ ਸਭ ਤੋਂ ਪਹਿਲਾ ਕੰਮ ਕੀ ਕਰਦੇ ਹਾਂ? ਅਸੀਂ ਸਾਹ ਲੈਂਦੇ ਹਾਂ। ਜਦੋਂ ਸਾਡੇ ਟਾਈਮ ਪੂਰਾ ਹੋ ਜਾਏਗਾ ਇਸ ਧਰਤੀ ਤੇ, ਤਾਂ ਅਸੀਂ ਅਖੀਰਲਾ ਕੰਮ ਕੀ ਕਰਾਂਗੇ? ਅਸੀਂ ਸਾਹ ਹੀ ਲਵਾਂਗੇ। ਤੇ ਅਸੀਂ ਸਭ ਕੁਝ ਸਿੱਖ ਰਹੇ ਹਾਂ, ਲੇਕਿਨ ਇੱਕ ਸਾਹ ਕਿਵੇਂ ਲਿਆ ਜਾਵੇ, ਉਹ ਸਾਨੂੰ ਕੋਈ ਨਹੀਂ ਸਿਖਾ ਰਿਹਾ। ਸਾਨੂੰ ਵੱਡੇ ਵੱਡੇ ਗ੍ਰੰਥਾਂ ਦੇ ਵਿੱਚ, ਵੱਡੇ ਵੱਡੀ ਕਿਤਾਬਾਂ ਦੇ ਵਿੱਚ ਬਿਜ਼ਨਸ ਕਿਵੇਂ ਕਰਨੇ ਹੈ, ਆਪਦੇ ਕੰਮ ਕਿਵੇਂ ਚਲਾਉਣੇ ਹੈ, ਆਪਦਾ ਇਹ ਖਾਣਾ ਕਿਵੇਂ ਕਰਨਾ, ਸਭ ਕੁਝ ਦੱਸ ਰਹੇ ਹੈ। ਉਹ ਇਹ ਨਹੀਂ ਦੱਸ ਰਹੇ ਕਿ ਸਾਨੂੰ ਸਾਹ ਕਿਵੇਂ ਲੈਣਾ ਹੈ, ਸਾਨੂੰ ਜੀਵਨ ਜਾਂਚ ਕਿਵੇਂ ਜੀਣੀ ਚਾਹੀਦੀ ਹੈ। ਇਹ ਸਾਰੀਆਂ ਚੀਜ਼ਾਂ ਸਾਡੇ ਗ੍ਰੰਥਾਂ ਦੇ ਵਿੱਚ ਆਲਰੇਡੀ ਹੀ ਹੈਗੀਆਂ ਹੈ, ਜਿਹੜੀਆਂ ਸਾਨੂੰ ਦੱਸਦੀਆਂ ਹੈ ਕਿ ਸਾਨੂੰ ਆਪਦੀ ਜੀਵਨ ਸ਼ੈਲੀ ਨੂੰ ਕਿਵੇਂ ਚੱਲਣਾ ਚਾਹੀਦਾ ਹੈ, ਤਾਂ ਕਿ ਅਸੀਂ ਸਰੀਰ, ਮਨ ਤੇ ਆਤਮਾ ਦੇ ਪ੍ਰਤੀ ਸਾਰੇ ਹੀ ਪਿਓਰ ਰਹਿ ਸਕੀਏ, ਬਿਲਕੁਲ ਸਵਸਥ ਰਹਿ ਸਕੀਏ।
ਤਾਂ ਜਿਹੜਾ ਤੁਸੀਂ ਜਿਵੇਂ ਕਿੰਨੇ ਸਮੇਂ ਤੋਂ ਚਲਾ ਰਹੇ ਹੋ, ਤਾਂ ਉਹਦਾ ਜਿਹੜਾ ਅਸਰ ਹੈ, ਉਹਦਾ ਫਾਇਦਾ ਜਿਹੜਾ, ਉਹ ਕੀ ਫਾਇਦਾ ਜਿਹੜਾ ਲੋਕਾਂ ਨੂੰ ਮਿਲ ਰਿਹਾ ਤੁਹਾਡੇ ਕੋਲੇ, ਜਿਹੜੇ ਤੁਹਾਡੇ ਯੋਗਾ ਸਪੇਸ ਦੇ ਵਿੱਚ ਆਉਂਦੇ ਆ, ਕਲਾਸਾਂ ਲਾਉਂਦੇ ਆ, ਤਾਂ ਕੀ ਉਹਦੇ ਫਾਇਦੇ ਆ ਜਿਹੜੇ ਉਹ ਹੋ ਰਹੇ ਆ?
ਜਦੋਂ ਲੋਕ ਆਉਂਦੇ ਹੈ ਤਾਂ ਲੋਕਾਂ ਦਾ ਇੱਕ ਕੁਐਸਚਨ ਇਹ ਰਹਿੰਦਾ ਹੈ ਕਿ ਸਾਡਾ weight ਘਟ ਜਾਏਗਾ, ਠੀਕ ਹੈ। ਉਹ ਸਰੀਰਕ ਤੌਰ ਤੇ ਹੀ ਕੁਐਸਚਨ ਮੇਰੇ ਤੋਂ ਕਰਦੇ ਹੈ ਕਿ ਸਾਡੇ ਇਹ ਪ੍ਰੋਬਲਮ ਹੈ ਸਾਡੇ। ਮੈਂ ਤੁਹਾਨੂੰ ਦੱਸਾਂ ਕਿ 90% ਬਿਮਾਰੀਆਂ ਤੁਹਾਡੇ ਮਨ ਤੋਂ, ਤੁਹਾਡੇ ਦਿਮਾਗ ਤੋਂ ਸ਼ੁਰੂ ਹੁੰਦੀਆਂ, ਜਿਹਨੂੰ ਆਪਾਂ ਕਹਿੰਦੇ ਸਾਈਕੋਸੋਮੈਟਿਕ। ਸਾਈਕੋ ਮਤਲਬ ਤੁਹਾਡਾ ਦਿਮਾਗ, ਫਿਰ ਉਹ ਸਰੀਰ ਤੱਕ ਰਹਿੰਦੇ। ਜਦੋਂ ਅਸੀਂ ਜਿਹੜਾ ਸਾਡਾ ਸਰੀਰ ਨੂੰ ਚਲਾਉਣ ਵਾਲਾ ਸਿਸਟਮ ਹੈ, ਸਾਡਾ ਨਰਵਸ ਸਿਸਟਮ ਹੈ, ਯੋਗਾ ਉਹਦੇ ਤੇ ਕੰਮ ਕਰਦਾ ਹੈ। ਯੋਗਾ ਰਿਲੈਕਸੇਸ਼ਨ ਤੇ ਕੰਮ ਕਰਦਾ ਹੈ। ਯੋਗਾ ਖਾਲੀ ਸਿਰ ਦੇ ਉੱਤੇ ਖੜੇ ਹੋ ਜਾਣ ਨੂੰ ਯੋਗ ਨਹੀਂ ਕਹਿੰਦੇ ਆਪਾਂ। ਯੋਗਾ ਮਨ ਦੇ ਸਤਰ ਤੇ, ਜਿੰਨੇ ਜਿੰਨੇ ਸਤਰ ਹੈ ਮਨ ਦੇ, ਉਹਦੇ ਉੱਤੇ ਕੰਮ ਕਰਦਾ ਹੈ, ਜਿਹਦੇ ਕਰਕੇ ਆਪਣੇ ਆਪ ਤੁਹਾਡਾ ਸਰੀਰ ਜਿਹੜਾ ਹੈ ਨਾ, ਤੁਹਾਡੀ ਬਿਮਾਰੀਆਂ ਨੂੰ ਦੂਰ ਕਰਦਾ ਹੈ, ਆਪਣੇ ਆਪ ਸਰੀਰ ਨੂੰ ਤੁਹਾਡਾ ਹੀਲ ਹੁੰਦਾ ਹੈ, ਹੈ ਨਾ। ਅਸੀਂ ਉਹੀ ਗੱਲ ਹੈ ਨਾ ਕਿ ਜਦੋਂ ਸਾਡੀ ਗੱਡੀ ਹੈ, ਮਸ਼ੀਨਰੀ ਹੈ ਕੋਈ, ਤਾਂ ਉਹਦੇ 'ਚ ਕੋਈ ਗੜਬੜੀ ਹੋ ਜਾਏ ਤਾਂ ਅਸੀਂ ਕਿੱਥੇ ਜਾਂਦੇ ਹਾਂ? ਮਕੈਨਿਕ ਕੋਲੇ ਜਾਂਦੇ ਹਾਂ। ਰੱਬ ਨੇ ਸਾਨੂੰ ਉਹ ਆਟੋ ਮਕੈਨਿਕ ਸਾਡੇ ਵਿੱਚ ਹੀ ਦਿੱਤਾ ਹੈ, ਸਾਡੇ ਨਰਵਸ ਸਿਸਟਮ ਦੇ ਤੌਰ ਤੇ, ਸਾਡੇ ਬ੍ਰੇਨ ਦੇ ਤੌਰ ਤੇ। ਉਹਨੂੰ ਸਰੀਰ ਨੂੰ ਹੀਲ ਕਰਨਾ ਆਉਂਦਾ ਹੈ। ਸਾਨੂੰ ਬਾਹਰੋਂ ਕੁਝ ਕਰਨ ਦੀ ਲੋੜ ਨਹੀਂ, ਬਸ ਉਹਨੂੰ ਕੰਮ ਕਰਨ ਦੀ ਹੈ। ਅਸੀਂ ਉਹਨੂੰ ਕੰਮ ਹੀ ਨਹੀਂ ਕਰਨ ਦਿੰਦੇ ਤੇ ਪੇਸ਼ੈਂਸ ਨਹੀਂ ਰੱਖਦੇ ਚੀਜ਼ਾਂ ਬਾਰੇ, ਤਾਂ ਇੱਧਰ ਉੱਧਰ ਜ਼ਿਆਦਾ ਭੱਜਣਾ ਪੈਂਦਾ।
ਤਾਂ ਕੀ ਲੱਗਦਾ ਕੀ ਹੈਗਾ ਹੈ, ਜਿਹੜਾ ਜੇਕਰ ਮਨ ਦੀ ਸਥਿਤੀ ਹੈ ਉਹ ਆਪਾਂ ਕਾਬੂ ਕਰ ਲਈ ਜਾਂ ਆਪਾਂ ਕਹਿ ਲਈਏ, ਤਾਂ ਉਹਦੇ ਬਾਅਦ ਸਰੀਰਕ ਤੌਰ ਤੇ ਆਪਣੇ ਆਪ ਹੀ ਲਾਭ ਮਿਲਦਾ?
ਬਿਲਕੁਲ ਬਿਲਕੁਲ। ਤੁਸੀਂ ਇਹ ਦੇਖੋ ਨਾ ਕਿ ਜਿਹੜਾ ਬੰਦਾ ਖੁਸ਼ ਹੁੰਦਾ ਹੈ, ਉਹਦੀ ਲਾਈਫ ਵੀ ਵਧਦੀ ਹੈ, ਉਹਦਾ ਲਾਈਫ ਸਪੈਨ ਵੀ ਵਧਦਾ ਹੈ। ਜਿਹੜਾ ਬੰਦਾ ਟੈਨਸ਼ਨਾਂ 'ਚ ਰਹਿੰਦਾ ਹੈ, ਉਹਨੂੰ ਤਰ੍ਹਾਂ ਤਰ੍ਹਾਂ ਦੀਆਂ ਬਿਮਾਰੀਆਂ ਘੇਰ ਲੈਂਦੀਆਂ, ਠੀਕ ਹੈ। ਚਾਹੇ ਉਹ ਪੈਸੇ ਪ੍ਰਤੀ ਸਮਰਿੱਧ ਹੋਵੇ, ਸਭ ਕੁਝ ਉਹਦੇ ਕੋਲ ਹੋਵੇ, ਜੇ ਉਹਦੇ ਕੋਲ ਮਨ ਦੀ ਸ਼ਾਂਤੀ ਨਹੀਂ ਹੈ ਨਾ। ਸਾਡਾ ਅਲਟੀਮੇਟ ਲਾਈਫ ਦਾ ਏਮ ਕੀ ਹੈ?
ਸ਼ਾਂਤੀ ਹੋਵੇ।
ਹੈ ਨਾ? ਅਲਟੀਮੇਟ ਲਾਈਫ ਦਾ ਏਮ ਕੀ ਹੈ? ਚਾਹੇ ਅਸੀਂ ਪੈਸੇ ਕਮਾ ਰਹੇ ਹਾਂ, ਚਾਹੇ ਅਸੀਂ ਪੜ੍ਹ ਰਹੇ ਹਾਂ, ਅਲਟੀਮੇਟ ਜੇ ਐਂਡ ਰਿਜ਼ਲਟ ਜਾ ਕੇ ਪੁੱਛੋ ਨਾ, ਉਹ ਇਹੀ ਕਹਿੰਦਾ, ਯਾਰ ਮੈਨੂੰ ਨਾ ਇਸ ਚੀਜ਼ 'ਚ ਖੁਸ਼ੀ ਮਿਲਣੀ ਚਾਹੀਦੀ, ਮੈਨੂੰ ਇਸ ਚੀਜ਼ 'ਚ ਸ਼ਾਂਤੀ ਮਿਲਣੀ ਚਾਹੀਦੀ। ਤਾਂ ਅਸੀਂ ਖੁਸ਼ੀ ਪਿੱਛੇ ਆਪਦੀ ਜਿਹੜੇ ਜੀਵਨ ਜਾਚ ਹੈ ਨਾ, ਉਹਨੂੰ ਕੰਪਰੋਮਾਈਜ਼ ਕਰ ਰਹੇ ਹਾਂ। ਅਸੀਂ ਇਹ ਮੰਨ ਕੇ ਚੱਲੀਏ ਕਿ ਅਸੀਂ ਖੁਸ਼ ਤਾਂ ਹੈ ਹੀ, ਸਾਨੂੰ ਖੁਸ਼ ਹੋਣ ਵਾਸਤੇ ਕੁਝ ਨਹੀਂ ਚਾਹੀਦਾ, ਸ਼ਾਇਦ ਦੁਖੀ ਹੋਣ ਵਾਸਤੇ ਬਹੁਤ ਕੁਝ ਚਾਹੀਦਾ। ਤਾਂ ਇਹੀ ਰੋਲ ਹੈ ਕਿ ਜਦੋਂ ਤੁਸੀਂ ਯੋਗਾ ਨੂੰ ਐਜ਼ ਅ ਲਾਈਫ ਸਟਾਈਲ ਲੈਂਦੇ ਹੋ, ਤਾਂ ਤੁਸੀਂ ਸਵੇਰੇ ਉੱਠਣ ਤੋਂ ਲੈ ਕੇ ਰਾਤ ਦੇ ਸੌਣ ਤੱਕ ਉਸ ਸਟਾਈਲ ਦੇ ਵਿੱਚ, ਉਸ ਜੀਵਨ ਜਾਚ ਦੇ ਵਿੱਚ ਹੀ ਰਹਿੰਦੇ ਹੋ। ਤੁਹਾਨੂੰ ਇਹ ਦੱਸਣ ਦੀ ਲੋੜ ਨਹੀਂ ਹੁੰਦੀ ਕਿ ਮੈਨੂੰ ਘੱਟ ਖਾਣਾ ਹੈ, ਮੈਨੂੰ ਘੱਟ ਬੋਲਣਾ ਹੈ, ਘੱਟ ਸੋਣਾ ਹੈ, ਕਿਉਂਕਿ ਜਦੋਂ ਤੁਸੀਂ ਯੋਗਾ ਨੂੰ ਅਪਣਾਉਂਦੇ ਹੋ ਨਾ, ਤਾਂ ਹਰ ਚੀਜ਼ ਦੇ ਵਿੱਚ ਇੱਕ ਸਥਿਰਤਾ ਆ ਜਾਂਦੀ ਹੈ। ਖਾਲੀ ਆਸਨ ਦੇ ਵਿੱਚ ਸਥਿਰ ਹੋਣਾ ਯੋਗ ਨਹੀਂ ਹੈ। ਜੀਵਨ ਦੇ ਹਰ ਸ਼ੈਲੀ ਦੇ ਵਿੱਚ, ਹਰ ਕੰਮ ਦੇ ਵਿੱਚ ਜਦੋਂ ਤੁਹਾਡੇ ਅੰਦਰ ਇੱਕ ਸਮਭਾਵ ਆ ਜਾਏ, ਸਮਭਾਵ ਯਾਨੀ ਕਿ ਮੀਡੀਓਕਰ ਚੱਲਣਾ, ਨਾ ਜ਼ਿਆਦਾ ਨਾ ਘੱਟ, ਵਿੱਚੇ ਬੈਲੈਂਸ ਲੈ ਕੇ ਚੱਲਣਾ, ਉਹ ਬੈਲੈਂਸ ਹੀ ਯੋਗ ਹੈ।
ਤਾਂ ਜਿੱਥੇ ਤੁਹਾਡਾ ਜਿਹੜਾ ਯੋਗਾ ਸਕੂਲ ਚੱਲ ਰਿਹਾ ਹੈ, ਇੱਥੇ ਜਿਹੜਾ ਕਿਵੇਂ ਜਿਹੜੀਆਂ ਐਕਟੀਵਿਟੀਆਂ ਔਰ ਕੀ ਜਿਹੜਾ ਉਹ ਕਰਵਾਉਂਦੇ ਹੋ ਤੁਸੀਂ?
ਯੋਗਾ ਦੇ ਅੰਦਰ ਮੈਂ ਜਿਵੇਂ ਪਹਿਲੇ ਕਿਹਾ ਕਿ ਸਿਰਫ ਲੋਕ ਆਸਨਾਂ ਉੱਤੇ ਜ਼ੋਰ ਦਿੰਦੇ ਹੈ, ਠੀਕ ਹੈ। ਅਸੀਂ ਜਦੋਂ ਇਹਨੂੰ ਬਣਾਇਆ ਤਾਂ ਅਸੀਂ ਪ੍ਰੋਪਰ ਟ੍ਰੇਨਿੰਗਸ ਲਈਆਂ, ਜਿਹਦੇ ਕਰਕੇ ਅਸੀਂ ਸਮਝੇ ਕਿ ਯੋਗਾ ਖਾਲੀ ਆਸਨ ਨਹੀਂ ਹੈ, ਉਹ ਪ੍ਰਾਣਾਯਾਮ ਵੀ ਹੈ, ਉਹ ਧਿਆਨ ਵੀ ਹੈ, ਉਹ ਲਾਈਫ ਸਟਾਈਲ ਵੀ ਹੈ, ਉਹ ਕੋਈ ਜਪ ਕਰਨਾ ਵੀ ਹੈ, ਠੀਕ ਹੈ। ਉਹਦੇ 'ਚ ਕਈ ਪਾਰਟਸ ਆ ਗਏ। ਅਸੀਂ ਸਾਰੇ ਐਸਪੈਕਟਸ ਨੂੰ ਕਵਰ ਕਰਦੇ ਹਾਂ। ਅਸੀਂ ਸਿਰਫ ਇਹ ਨਹੀਂ ਕਿ ਸਿਰਫ ਸਟ੍ਰੈਚਿੰਗ ਦੇ ਉੱਤੇ ਜਾਂ ਆਸਨ ਦੇ ਉੱਤੇ, ਅਸੀਂ ਮਾਈਂਡ ਰਿਲੈਕਸੇਸ਼ਨ ਦੇ ਉੱਤੇ ਵੀ ਮੈਡੀਟੇਸ਼ਨਸ ਕਰਵਾਉਂਦੇ ਹਾਂ, ਅਸੀਂ ਡੀਪ ਪ੍ਰਾਣਾਯਾਮ ਵੀ ਕਰਾਉਂਦੇ ਹਾਂ, ਇੱਕ ਸਾਇੰਟੀਫਿਕ ਬੇਸ ਲੈ ਕੇ ਕਿ ਮਤਲਬ ਕਿਹੜੀ ਚੀਜ਼ ਕਿਵੇਂ ਕੰਮ ਕਰਦੀ ਹੈ, ਉਹ ਸਾਰੇ ਐਸਪੈਕਟ ਨੂੰ ਲੈ ਕੇ ਚੱਲਦੇ ਹਾਂ ਅਸੀਂ। ਤੇ ਮੇਰਾ ਇਹ ਮੰਨਣਾ ਹੈ ਕਿ ਜਿਹੜਾ ਬੰਦਾ ਸਾਹ ਲੈ ਸਕਦਾ ਨਾ, ਉਹ ਯੋਗ ਕਰ ਸਕਦਾ ਹੈ। ਆਪਦੇ ਆਪ ਨੂੰ ਲਿਮਿਟ ਨਾ ਕਰੋ ਕਿ ਸ਼ਾਇਦ ਮੈਂ, ਕਿਉਂਕਿ ਸਾਡੇ ਜਿਹੜੇ ਅੱਜ ਕੱਲ੍ਹ ਸੋਸ਼ਲ ਮੀਡੀਆ ਹੈ ਨਾ, ਉਹਨੇ ਸਾਨੂੰ ਇਨਫੋਰਮੇਸ਼ਨ ਨਾਲ ਬੰਬਾਰਡਮੈਂਟ ਕਰਤੀ ਸਾਡੇ ਦਿਮਾਗ 'ਚ। ਉਹ ਜਦੋਂ ਅਸੀਂ ਦੇਖਦੇ ਹਾਂ ਨਾ, ਤਾਂ ਲੋਕ ਪੁੱਠੇ ਸਿੱਧੇ ਆਸਨ ਕਰ ਰਹੇ ਹੁੰਦੇ ਆ, ਫਲੈਕਸੀਬਿਲਟੀ ਦਾ ਡੈਮੋਨਸਟ੍ਰੇਸ਼ਨ ਦੇ ਰਹੇ ਹੁੰਦੇ ਆ, ਸਾਡਾ ਮਨ ਕੁਝ ਉਚਾਟ ਜਿਹਾ ਹੁੰਦਾ, ਕਦੇ ਯਾਰ ਇਹ ਮੇਰੇ ਕੰਮ ਦੀ ਚੀਜ਼ ਤਾਂ ਨਹੀਂ, ਤਾਂ ਅਸੀਂ ਫਿਰ ਇਸ ਚੀਜ਼ ਤੋਂ ਦੂਜੇ ਪਾਸੇ ਤੁਰ ਜਾਂਦੇ ਹਾਂ। ਤਾਂ ਯੋਗਾ ਕੋਈ ਫਲੈਕਸੀਬਿਲਟੀ ਦੀ ਜਿਮਨੈਸਟਿਕਸ ਨਹੀਂ ਹੈ। ਆਪਣਾ ਸਰੀਰ ਸਭ ਦਾ ਅਲੱਗ-ਅਲੱਗ ਹੈ, ਸਭ ਦੇ ਸਰੀਰ ਦੇ ਹਿਸਾਬ ਨਾਲ ਹਰ ਚੀਜ਼ ਡਿਜ਼ਾਈਨ ਕੀਤੀ ਗਈ ਹੈ। ਤੁਸੀਂ ਹੁਣ ਇੱਥੇ ਆਏ, ਤੁਸੀਂ ਦੇਖਿਆ ਹੋਵੇਗਾ ਕਿ ਕੁਝ ਲੋਕ ਇੱਕ ਅਲੱਗ ਤਰ੍ਹਾਂ ਦੇ ਆਸਨ ਕਰ ਰਹੇ ਸੀ, ਕੁਝ ਲੋਕ ਜੋ ਮੈਂ ਕਰਾ ਰਿਹਾ ਸੀ ਉਹ ਕਰ ਰਹੇ ਸੀ, ਕਿਉਂਕਿ ਉਹਨਾਂ ਦਾ ਮੇਨ ਪਰਪਸ ਸੀਗਾ ਕਿ ਅਸੀਂ ਆਪਦੇ ਸਰੀਰ ਦਾ ਰਿਸਪੈਕਟ ਕਰਦੇ ਹੋਏ ਉਹ ਚੀਜ਼ ਕਰਨੀ ਹੈ ਜਿਹੜੀ ਕਿ ਸਾਨੂੰ ਰਿਲੈਕਸੇਸ਼ਨ ਦੇਵੇ ਤੇ ਸਾਡੀ ਬਾਡੀ ਨੂੰ ਵੀ ਠੀਕ।
ਤਾਂ ਇੱਕ ਲੰਬੇ ਸਮੇਂ ਦਾ ਜਿਹੜਾ ਤਜਰਬਾ ਤੁਹਾਡਾ ਬਈ ਯੋਗ ਨਾਲ, ਬੜੇ ਸਾਲ ਹੋ ਗਏ ਤੁਹਾਨੂੰ, ਕੀ ਲੱਗਦਾ ਹੈ ਲੋਕ ਯੋਗ ਨਾਲ ਜੁੜ ਰਹੇ?
ਬਿਲਕੁਲ ਜੁੜ ਰਹੇ ਹੈ। ਇਹਦੇ ਵਿੱਚ ਪ੍ਰਸ਼ਾਸਨ ਵੀ ਆਪਦਾ ਯੋਗਦਾਨ ਪਾ ਰਹੇ ਹੈ, ਪਰ ਲੇਕਿਨ ਸਾਡੀ ਰਿਸਪੌਂਸਿਬਿਲਟੀ ਇਹ ਹੈ ਕਿ ਅਸੀਂ ਸਿਰਫ ਯੋਗ ਨੂੰ ਫਿਜ਼ੀਕਲ ਲੈਵਲ ਵਾਲੀ ਚੀਜ਼ ਨਾ ਮੰਨੀਏ, ਇੱਕ ਐਕਸਰਸਾਈਜ਼ ਨਾ ਮੰਨੀਏ, ਇੱਕ ਲਾਈਫ ਸਟਾਈਲ ਵਾਂਗੂ ਉਹਨੂੰ ਕਰੀਏ। ਲੋਕ ਆ ਤਾਂ ਰਹੇ ਹੈ, ਲੇਕਿਨ ਲੈਕ ਆਫ ਨੌਲੇਜ ਕਰਕੇ, ਲੈਕ ਆਫ ਟ੍ਰੇਨਿੰਗ ਕਰਕੇ ਜਾਂ ਲੈਕ ਆਫ ਯੋਗਾ ਦੇ ਪ੍ਰੋਪਰ ਜਿਹੜੇ ਟੀਚਰਸ ਹੈ ਉਹਨਾਂ ਕਰਕੇ ਲੋਕ ਉਸ ਮੋਰ ਦੈਨ 80% ਜਿਹੜਾ ਯੋਗਾ ਦਾ ਫਾਇਦਾ ਹੈ ਨਾ, ਉਹ ਨਹੀਂ ਲੈ ਪਾ ਰਹੇ। ਉਹ ਸਿਰਫ 20-30% ਨਾਲ ਹੀ ਖੁਸ਼ ਹੋ ਕੇ ਆਪਦਾ ਕਰ ਰਹੇ। ਕਿਉਂਕਿ ਜਦੋਂ ਸਾਡਾ ਮਨ ਸਾਡੇ ਕਾਬੂ ਆ ਜਾਏਗਾ ਨਾ, ਤਾਂ ਵਾਕਈ ਹੀ ਸਾਰੇ ਕੰਮ, ਸਾਰੀ ਬਾਹਰਲੀਆਂ ਚੀਜ਼ਾਂ ਸਭ ਸਾਡੇ ਕਾਬੂ ਆ ਜਾਣਗੀਆਂ। ਤੇ ਉਸ ਨੂੰ ਟਾਈਮ ਲੱਗਦਾ ਹੈ, ਕਿਉਂਕਿ ਇੱਕ ਸੰਸਕ੍ਰਿਤ ਦੇ ਵਿੱਚ ਕਿਹਾ ਹੈ ਕਿ ਸਤੋ ਦੀਰਘ ਕਾਲੇ, ਮਤਲਬ ਦੀਰਘ ਕਾਲ, ਲੰਬੇ ਟਾਈਮ ਤੱਕ ਕਰਨ ਵਾਲੀ ਚੀਜ਼, ਨਿਰੰਤਰ ਹੈ।
ਨਿਰੰਤਰ ਕਰਨ ਵਾਲੀ ਚੀਜ਼, ਸਤਿਕਾਰ ਸੇਵਿਤੋ, ਵਿਦ ਆਨਰ। ਕਈ ਵਾਰੀ ਅਸੀਂ ਐਕਸਰਸਾਈਜ਼ ਕਰਦੇ ਹਾਂ ਪਰ ਉਹਦੇ ਪ੍ਰਤੀ ਸਾਨੂੰ ਆਨਰ ਨਹੀਂ ਹੁੰਦਾ, ਤਾਂ ਵੀ ਸਾਨੂੰ ਉਹਦਾ ਬੈਨੀਫਿਟ ਨਹੀਂ ਮਿਲਦਾ, ਠੀਕ ਹੈ? ਤਾਂ ਹੀ ਉਹ ਚੀਜ਼ ਦ੍ਰਿੜ ਭੂਮੀ। ਮੈਂ ਦੁਬਾਰਾ ਬੋਲਣਾ ਚਾਹਾਂਗਾ, ਨਿਰੰਤਰ ਹੈ ਸਤਿਕਾਰ ਸੇਵਿਤੋ ਦ੍ਰਿੜ ਭੂਮੀ, ਮਤਲਬ ਸਤਿਕਾਰ ਨਾਲ ਕਰੋ ਕੋਈ ਚੀਜ਼ ਜਦੋਂ ਆਪਾਂ ਕਰ ਰਹੇ ਹਾਂ ਤੇ ਉਦੋਂ ਉਹ ਜਾ ਕੇ ਸਾਡੇ ਅੰਦਰ ਵਾਕਈ ਹੀ ਭੂਮੀ ਦੀ ਤਰ੍ਹਾਂ ਦ੍ਰਿੜ ਹੋ ਜਾਂਦਾ।
ਤਾਂ 21 ਜੂਨ ਵੀ ਬਾਈ ਨੇੜੇ ਆ ਰਿਹਾ, ਤਾਂ ਯੋਗਾ ਡੇ ਹੈ ਜਿਹੜਾ ਅੰਤਰਰਾਸ਼ਟਰੀ ਯੋਗਾ ਡੇ ਹੈ, ਤਾਂ ਕੀ ਮੈਸੇਜ ਲੋਕਾਂ ਨੂੰ ਕੀ ਦੇਣਾ ਚਾਹੋਗੇ?
ਮੈਂ ਤਾਂ ਇਹੀ ਕਹਾਂਗਾ ਕਿ ਹਰ ਘਰ ਦੇ ਵਿੱਚ ਸ਼ਾਂਤੀ ਬਣੀ ਰਵੇ ਤੇ ਯੋਗ ਨੂੰ ਐਜ਼ ਏ ਲਾਈਫ ਸਟਾਈਲ, ਕਿਉਂਕਿ ਜੀਵਨ ਜਿਹੜਾ ਹੈ ਨਾ ਵਾਰ-ਵਾਰ ਨਹੀਂ ਮਿਲਦਾ। ਇਸ ਜਿਹੜੀ ਮਹਿੰਗੀ ਮਸ਼ੀਨਰੀ ਹੈ ਨਾ, ਇਹਦੇ ਸ਼ਾਇਦ ਪਾਰਟਸ ਵੀ ਬਹੁਤ ਮਹਿੰਗੇ ਹੈ ਤੇ ਇਹਦੀ ਲਾਈਫ ਇੱਕ ਵਾਰੀ ਸਾਹ ਖਤਮ ਹੁੰਦੇ ਤਾਂ ਮੁੜ ਕੇ ਆਪਾਂ ਇਹਨੂੰ ਠੀਕ ਨਹੀਂ ਕਰ ਸਕਦੇ। ਤਾਂ ਆਪਾਂ ਨੂੰ ਹਰ ਉਹ ਚੀਜ਼ ਕਰਨੀ ਚਾਹੀਦੀ ਹੈ ਜਿਹੜੇ ਸਾਡੇ ਮਨ ਨੂੰ, ਸਾਡੇ ਸਰੀਰ ਨੂੰ ਠੀਕ ਰੱਖੇ। ਤਾਂ ਯੋਗਾ ਉਹਦਾ ਡੈਫੀਨੇਟਲੀ ਇੱਕ ਆਨਸਰ ਹੈ। ਤੇ ਅਸੀਂ ਇਸੇ ਕਰਕੇ ਐਸੇ 14 ਜੂਨ ਤੋਂ 7 ਡੇ ਯੋਗਾ ਚੈਲੰਜ, ਸਵੇਰੇ 7 ਤੋਂ 8 ਤੇ ਸ਼ਾਮੀ 7 ਤੋਂ 8, ਇਹ ਆਨਲਾਈਨ ਚਲਾ ਰਹੇ ਹਾਂ, ਜਿਹਦੇ ਵਿੱਚ ਵੱਖ-ਵੱਖ ਸ਼ਹਿਰਾਂ ਤੋਂ ਸਾਡੇ ਨਾਲ ਲੋਕ ਜੁੜ ਰਹੇ। ਤਾਂ ਮੈਨੂੰ ਮੇਰੇ ਸ਼ਹਿਰ ਤੇ ਪੂਰਾ ਵਿਸ਼ਵਾਸ ਹੈ ਕਿ ਉਹ ਇਸ ਚੀਜ਼ ਦਾ ਫਾਇਦਾ ਚੱਕਣਗੇ ਕਿ ਇੱਕ ਆਦਤ ਬਣਾਉਣ ਵਾਸਤੇ। ਕਈ ਵਾਰੀ ਕੀ ਹੁੰਦਾ ਅਸੀਂ ਜਦੋਂ ਵੀ ਕੋਈ ਚੀਜ਼ ਨਵੀਂ ਕਰਦੇ ਹਾਂ ਤਾਂ ਇੱਕ ਸ਼ੱਕ ਆ ਜਾਂਦਾ ਹੈ ਕਿ ਯੋਗਾ ਮੇਰੇ ਵਾਸਤੇ ਹੈ ਵੀ ਕਿ ਨਹੀਂ, ਠੀਕ ਹੈ। ਤਾਂ ਉਹ 7 ਦਿਨ ਫ੍ਰੀ ਆਫ ਕਾਸਟ, ਕੋਈ ਉਹਦਾ ਚਾਰਜੇਸ ਨਹੀਂ ਹੈ। ਬਸ ਤੁਸੀਂ ਆਪਦਾ ਮੋਬਾਈਲ ਜਾਂ ਜੋ ਵੀ ਲੈਪਟਾਪ ਦੇ ਉੱਤੇ ਜਿੱਥੇ ਪਹਿਲੇ ਖੋਲ੍ਹਣਾ ਹੈ, ਸਾਡਾ ਲਿੰਕ ਆਇਆ ਹੋਏਗਾ, ਉੱਥੇ ਕਲਿੱਕ ਕਰਨਾ ਹੈ ਤਾਂ ਤੁਹਾਨੂੰ ਆਨਲਾਈਨ ਕਲਾਸਿਸ ਇੱਥੋਂ ਦਿੱਤੀਆਂ ਜਾਣਗੀਆਂ। ਤਾਂ ਮੇਰਾ ਇਹ ਹੈ ਕਿ ਇਸ ਯੋਗਾ ਡੇ ਨੂੰ ਸਿਰਫ ਇੱਕ ਪੋਲੀਟੀਕਲ ਜਾਂ ਕੋਈ ਸੋਸ਼ਲ ਐਕਟੀਵਿਟੀ ਨਾ ਬਣਾ ਕੇ ਆਪਦੀ ਲਾਈਫ ਦੇ ਅੰਦਰ ਉਤਾਰਨ ਦਾ ਮੌਕਾ ਦਿਓ, ਕਿਉਂਕਿ ਇਹ 10ਵਾਂ ਇੰਟਰਨੈਸ਼ਨਲ ਯੋਗਾ ਡੇ ਹੈ। 10 ਸਾਲ ਹੋ ਗਏ ਲਗਾਤਾਰ। ਜੇ 10 ਸਾਲਾਂ ਦੇ ਵਿੱਚ ਅਸੀਂ ਯੋਗਾ ਨੂੰ ਜਾਣਿਆ ਹੈ ਲੇਕਿਨ ਉਹਨੂੰ ਅਪਣਾਇਆ ਨਹੀਂ ਪੂਰੀ ਤਰ੍ਹਾਂ, ਤਾਂ ਇਸ 10ਵੇਂ ਸਾਲ ਇਹ ਮੌਕਾ ਨਾ ਛੱਡੋ, ਯੋਗਾ ਨੂੰ ਆਪਣੇ ਜੀਵਨ 'ਚ ਉਤਾਰੋ।
ਧੰਨਵਾਦ ਬਾਈ ਜੀ। ਤਾਂ ਇਹ ਯੋਗਾ ਮਾਹਿਰ ਬਾਈ ਮਨਿਕ ਡੇਵਲਾ ਜੀ ਸਨ, ਜਿਨ੍ਹਾਂ ਨੇ ਸਾਨੂੰ ਜਾਣਕਾਰੀ ਦਿੱਤੀ ਕਿ ਯੋਗਾ ਅਸਲ ਦੇ ਵਿੱਚ ਕੀ ਹੈ। ਇਕੱਲਾ ਇਹਨੂੰ ਸਰੀਰਕ ਤੌਰ ਤੇ ਨਾ ਲਓ ਜਾਂ ਸਰੀਰਕ ਜਿਹੜੀ ਕਸਰਤ ਦੇ ਤੌਰ ਤੇ ਨਾ ਲਓ, ਇਹ ਤੁਹਾਡੀ ਮਾਨਸਿਕ ਸ਼ਾਂਤੀ ਲਈ, ਤੁਹਾਡੀ ਆਤਮਾ, ਸਰੀਰਕ ਤੇ ਜਿਹੜੇ ਮਨ ਦੀ ਸਥਿਤੀ ਹੈ ਉਹਦੇ ਨਾਲ ਜੁੜਿਆ ਹੋਇਆ। ਇਸ ਲਈ ਯੋਗਾ ਨਾਲ ਜੁੜੋ ਤੇ ਵੱਧ ਤੋਂ ਵੱਧ ਆਪਣੀ ਜਿਹੜੀ ਮਾਨਸਿਕ ਸ਼ਾਂਤੀ ਹੈ ਉਹ ਤਾਂ ਹੀ ਤੁਹਾਨੂੰ ਮਿਲ ਸਕਦੀ ਹੈ। ਕੈਮਰਾਮੈਨ ਪਰਮਜੀਤ ਸਿੰਘ ਧਿਆਨਾ ਦੇ ਨਾਲ ਸੁਖਜਿੰਦਰ ਸਿੰਘ ਢਿੱਲੋਂ, ਅਬੋਹਰ।